ਜ਼ਮੀਨੀ ਵਿਵਾਦ ਵਿੱਚ ਭੂ ਮਾਫੀਆ ਉੱਤੇ ਨਜਾਇਜ਼ ਕਬਜ਼ਾ ਕਰਨ ਦਾ ਦੋਸ਼। ਪੀੜਤਾਂ ਵੱਲੋਂ ਪੰਜਾਬ ਸਰਕਾਰ ਅੱਗੇ ਲਗਾਈ ਮਦਦ ਦੀ ਗੁਹਾਰ। ਪ੍ਰੈਸ ਕਾਨਫਰੰਸ ਦੌਰਾਨ ਪੀੜਤ ਕਰਨੈਲ ਸਿੰਘ ਨੇ ਦੁਖੀ ਮਨ ਨਾਲ ਬਿਆਨ ਕੀਤੀ ਆਪਣੇ ਨਾਲ ਹੋਈ ਧੱਕੇਸ਼ਾਹੀ। ਦੂਸਰੀ ਧਿਰ ਨੇ ਨਕਾਰੇ ਸਾਰੇ ਦੋਸ਼, ਕਿਹਾ ਕਰਨੈਲ ਸਿੰਘ ਨੇ ਪ੍ਰੈਸ ਸਾਹਮਣੇ ਕੀਤੀ ਇੱਕ ਝੂਠੀ ਕਹਾਣੀ ਪੇਸ਼। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਸੂਬਾ ਸਰਕਾਰ ਦੀਆਂ ਭੂ ਮਾਫੀਆ ਖਿਲਾਫ ਵਿੱਢੀ ਜੰਗ ਦੀਆਂ ਕੋਸ਼ਿਸ਼ਾਂ ਨੂੰ ਨਜ਼ਰਅੰਦਾਜ਼ ਕਰਦਿਆਂ ਕੁਝ ਗੁੰਡਾ ਅਨਸਰਾਂ ਵੱਲੋਂ ਅੱਜ ਵੀ ਕਥਿਤ ਤੌਰ ਉਤੇ ਨਜਾਇਜ਼ ਕਬਜ਼ੇ ਕਰਨ ਦਾ ਸਿਲਸਿਲਾ ਜਾਰੀ ਹੈ। ਅਜਿਹਾ ਇੱਕ ਮਾਮਲਾ ਬਨੂੜ ਇਲਾਕੇ ਵਿਖੇ ਸਾਹਮਣੇ ਆਇਆ ਹੈ। ਅੱਜ ਇੱਥੇ ਮੋਹਾਲੀ ਪ੍ਰੈਸ ਕਲੱਬ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਪੀੜਤ ਕਰਨੈਲ ਸਿੰਘ ਵਾਸੀ ਬਸੀ ਸੇਖਾਨ ਨੇ ਦੱਸਿਆ ਕਿ ਉਹ ਜ਼ੀਰਕਪੁਰ ਰਾਜਪੁਰਾ ਮੇਨ ਰੋਡ ਬਨੂੜ ਉੱਤੇ ਸਥਿਤ ਘਰ ਵਿੱਚ ਰਹਿੰਦੇ ਸਨ, ਜੋ ਕਿ ਲਾਲ ਲਕੀਰ ਅੰਦਰ ਪੈਂਦਾ ਹੈ। ਉਹਨਾਂ ਦੱਸਿਆ ਕਿ ਇਸ ਮਕਾਨ ਉੱਤੇ ਮੇਰਾ ਅਤੇ ਮੇਰੇ ਭਰਾ ਜਸਮੀਤ ਸਿੰਘ ਦਾ ਕਬਜ਼ਾ ਹੈ। ਉਹਨਾਂ ਦਾ ਪਰਿਵਾਰ ਕਰੀਬ 50 ਸਾਲਾਂ ਤੋਂ ਇਸ ਮਕਾਨ ਵਿੱਚ ਰਹਿ ਰਿਹਾ ਹੈ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਇੱਕ ਕਿਰਾਏ ਦਾ ਟੈਂਪੂ ਚਲਾ ਕੇ ਕਰ ਰਿਹਾ ਹੈ। ਉਹਨਾਂ ਦੱਸਿਆ ਕਿ ਆਪਣੇ ਆਪ ਨੂੰ ਪ੍ਰਾਪਰਟੀ ਡੀਲਰ ਦੱਸਣ ਵਾਲੇ ਦਵਿੰਦਰ ਕੁਮਾਰ ਪੁਰੀ ਅਤੇ ਹਰਜੋਤ ਸਿੰਘ ਵੱਲੋਂ ਬਲਜਿੰਦਰ ਕੌਰ ਨਾਲ ਮਿਲ ਕੇ 2020 ਵਿੱਚ ਜਾਲੀ ਕਾਗਜ਼ ਬਣਾ ਕੇ ਕਰੋੜਾਂ ਦੀ ਜਾਇਦਾਦ ਹੜੱਪਣ ਦੀ ਕਥਿਤ ਕੋਸ਼ਿਸ਼ ਕੀਤੀ ਗਈ। ਇਸ ਤਹਿਤ ਦਵਿੰਦਰ ਕੁਮਾਰ ਪੁਰੀ ਖਿਲਾਫ ਥਾਣਾ ਬਨੂੜ ਵਿਖੇ FIR number 4 ਮਿਤੀ 15 ਜਨਵਰੀ 2025 ਨੂੰ 420 ਦਾ ਪਰਚਾ ਵੀ ਦਰਜ ਹੈ ਅਤੇ ਇਹ ਵਿਅਕਤੀ ਜ਼ਮਾਨਤ ਉੱਤੇ ਬਾਹਰ ਹੈ। ਉਹਨਾਂ ਇਹ ਵੀ ਕਿਹਾ ਕਿ ਦਵਿੰਦਰ ਪੁਰੀ ਖਿਲਾਫ ਪਹਿਲਾਂ ਵੀ ਜਾਲੀ NOC ਦੇਣ ਦਾ ਪਰਚਾ ਦਰਜ ਹੈ। ਉਹਨਾਂ ਭਰੇ ਮਨ ਨਾਲ ਦੱਸਿਆ ਕਿ ਸਾਡੀ ਪੁਸ਼ਤੈਨੀ ਜ਼ਮੀਨ ਉੱਤੇ ਉਪਰੋਕਤ ਦਵਿੰਦਰ ਕੁਮਾਰ ਪੁਰੀ ਵੱਲੋਂ ਬੀਤੀ 17 ਤਰੀਕ ਨੂੰ ਹਰਜੋਤ ਸਿੰਘ, ਜਿਸ ਕੋਲ ਅਸਲਾ ਵੀ ਹੈ, ਨੇ ਆਪਣੇ 20-25 ਗੁੰਡਾ ਸਾਥੀਆਂ ਨਾਲ ਮਿਲ ਕੇ ਜ਼ਬਰਦਸਤੀ ਸਾਡਾ ਘਰ JCB ਨਾਲ ਢਾਹ ਦਿੱਤਾ ਅਤੇ ਆਪਣਾ ਕਬਜ਼ਾ ਕਰਕੇ ਰਸਤਾ ਮੇਨ ਰੋਡ ਵੱਲ ਖੋਲ੍ਹ ਲਿਆ। ਉਹਨਾਂ ਦੱਸਿਆ ਕਿ ਉਪਰੋਕਤ ਵਿਅਕਤੀਆਂ ਵੱਲੋਂ ਕਥਿਤ ਤੌਰ ਉੱਤੇ ਜਾਨੋਂ ਮਾਰਨ ਦੀਆਂ ਧਮਕੀਆਂ ਮਿਲਣ ਕਾਰਨ ਉਹ ਪਰਿਵਾਰ ਸਮੇਤ ਇੱਧਰ-ਉੱਧਰ ਧੱਕੇ ਖਾਣ ਲਈ ਮਜਬੂਰ ਹਨ। ਉਹਨਾਂ ਨੂੰ ਅਸਲੇ ਦੇ ਬਲ ਉੱਤੇ ਡਰਾਇਆ ਧਮਕਾਇਆ ਵੀ ਜਾ ਰਿਹਾ ਹੈ। ਉਹਨਾਂ ਕਿਹਾ ਕਿ ਮੇਰੇ ਪਰਿਵਾਰ ਨਾਲ ਨਜਾਇਜ਼ ਧੱਕਾ ਹੋਇਆ ਹੈ, ਪਰ ਸਰਕਾਰੀ ਦਰਬਾਰੇ ਕੋਈ ਸੁਣਵਾਈ ਨਹੀਂ ਹੋ ਰਹੀ। ਜਦੋਂ ਦਵਿੰਦਰ ਕੁਮਾਰ ਪੁਰੀ ਤੇ ਹਰਜੋਤ ਸਿੰਘ ਨਾਲ ਉਹਨਾਂ ਉੱਤੇ ਲੱਗੇ ਦੋਸ਼ਾਂ ਸੰਬੰਧੀ ਫੋਨ ਉੱਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਇਹ ਦੋਸ਼ ਨਿਰੇ ਝੂਠੇ ਅਤੇ ਬੇਬੁਨਿਆਦ ਹਨ।
ਦਵਿੰਦਰ ਪੁਰੀ ਨੇ ਕਿਹਾ ਕਿ ਉਹਨਾਂ ਨੂੰ ਇਹ ਜ਼ਮੀਨ ਕਰਨੈਲ ਸਿੰਘ ਦੀ ਭੈਣ ਵੱਲੋਂ ਕੁਝ ਸਾਲ ਪਹਿਲਾਂ ਗਲਤ ਢੰਗ ਨਾਲ ਵੇਚੀ ਗਈ ਸੀ, ਜਿਸ ਤੋਂ ਬਾਅਦ ਕਰਨੈਲ ਸਿੰਘ ਨੇ 420 ਦਾ ਪਰਚਾ ਆਪਣੀ ਭੈਣ ਅਤੇ ਉਸ ਉੱਤੇ ਕਰਵਾ ਦਿੱਤਾ ਅਤੇ ਹੁਣ ਉਹ ਜ਼ਮਾਨਤ ਉੱਤੇ ਬਾਹਰ ਹੈ। ਬਾਕੀ ਜਿਹੜੀ ਇਹਨਾਂ ਵੱਲੋਂ ਘਰ ਢਾਉਣ ਦੀ ਗੱਲ ਕੀਤੀ ਗਈ ਹੈ, ਇਸ ਨਾਲ ਮੇਰਾ ਕੋਈ ਸਬੰਧ ਨਹੀਂ ਹੈ। ਉਹਨਾਂ ਕਿਹਾ ਕਿ ਇਹ ਸਭ ਕਰਨੈਲ ਸਿੰਘ ਵੱਲੋਂ ਪ੍ਰੈਸ ਸਾਹਮਣੇ ਇੱਕ ਝੂਠੀ ਕਹਾਣੀ ਪੇਸ਼ ਕੀਤੀ ਗਈ ਹੈ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਕਵਰੇਜ ਕੀਤੀ ਇੱਕ ਵਿਸ਼ੇਸ਼ ਰਿਪੋਰਟ।
ਸੀਗਾ ਵਾਰਡ ਨੰਬਰ 2 ਸੰਦਵਾੜੇ ਦੇ ਰਹਿਣੇ ਵਾਲਾ ਸਰ, ਤੇ ਮੇਰੇ ਨਾਲ ਬਹੁਤ ਨਜਾਇਜ਼ ਧੱਕਾ ਹੋ ਰਿਹਾ ਜੀ। ਮੈਂ ਪਹਿਲਾਂ ਇਹਨੇ ਕੇਸ ਕੀਤਾ ਤਾਂ ਕੇਸ ਮੈਂ ਜਿੱਤ ਗਿਆ ਜੀ। ਕੇਸ ਦੇ ਬਾਅਦ ਇਸ ਟਾਈਮ ਮੈਂ ਥਾਣੇ 'ਚ FIR ਵੀ ਕਟਾਈ ਹੈ ਜੀ 420 ਦੀ। ਉਸ ਤੋਂ ਬਾਅਦ ਇਹਨਾਂ ਨੇ ਜੀ ਮੇਰੇ ਨਾਲ ਇਹਨਾਂ ਨਜਾਇਜ਼ ਧੱਕਾ ਕਰਤਾ, ਗੁੰਡੇ ਬੁਲਾ ਕੇ ਜੀ ਇਹਨਾਂ ਨੇ ਮੇਰਾ ਮਕਾਨ, ਕੱਚਾ ਮਕਾਨ ਸਾਰੇ ਢਾਹ ਤੇ ਜੀ। ਮੇਰੇ ਇੱਕ ਮਕਾਨ ਛੱਡਿਆ, ਬਾਕੀ ਸਾਰੇ ਢਾਹ ਤੇ ਜੀ, ਇਹਨਾਂ ਨੇ ਸਾਰੇ ਢਾਹ ਤੇ ਜੀ। ਇਹਨਾਂ ਨੇ ਮੇਰੇ ਨਾਲ ਬਹੁਤ ਨਜਾਇਜ਼, ਮੇਰੀ ਕੋਈ ਥਾਣੇ ਵਾਲਾ ਨਹੀਂ ਸੁਣ ਰਿਹਾ, ਕੋਈ ਐਸਾ ਨਹੀਂ ਸੁਣਦਾ, ਕੋਈ ਕਿਸੇ ਨੇ ਨਹੀਂ ਮੇਰੀ ਸੁਣੀ ਜੀ। ਬਹੁਤ ਮੈਂ ਕੁੱਟਿਆ ਜੀ, ਜਿਹੜਾ ਜਾਂਦਾ ਉਸ ਨੂੰ ਬਣਾ ਦਿੰਦਾ। ਬਹੁਤ ਬੁਰਾ ਹਾਲ ਕਰਿਆ ਜੀ, ਮੇਰੇ ਮਕਾਨ ਸਾਰੇ ਢਾਹ ਤੇ ਨੇ।
ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਜੀ, ਨਜਾਇਜ਼ ਕਬਜ਼ਾ ਕਰਦਾ ਜੀ। ਅਸੀਂ ਕਈ ਸਾਲਾਂ ਤੋਂ ਉੱਥੇ ਰਹਿੰਦੇ ਪਏ ਹਾਂ ਜੀ। ਸਾਡੀ ਜੱਦੀ ਜ਼ਮੀਨ ਹੈ ਜੀ, ਦਾਦਿਆਂ ਦੀ ਜੀ। ਪਹਿਲੇ ਤੋਂ ਹੀ ਸਾਡੇ ਦਾਦਕੇ ਰਹਿੰਦੇ ਸੀ, ਹੁਣ ਮੇਰੇ ਪਿਤਾ ਜੀ, ਫਿਰ ਉਸ ਤੋਂ ਬਾਅਦ ਅਸੀਂ ਰਹਿਣ ਲੱਗ ਗਏ ਜੀ। ਉਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕਰਦੇ ਹਨ। ਉਹਨਾਂ ਨੇ ਮੇਰੇ ਬੱਚਿਆਂ ਨੂੰ ਡਰਾ ਡਰੂ ਕੇ ਸਾਨੂੰ ਘਰੋਂ ਬਾਹਰ ਕੱਢ, 4 ਦਿਨ ਹੋ ਗਏ ਨੇ ਉੱਥੇ ਕਬਜ਼ਾ ਕਰਕੇ ਬੈਠੇ ਨੇ ਜੀ। ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਨੇ, ਕਹਿੰਦੇ ਆ ਜਾਓ, ਨਹੀਂ ਇਕੱਲੇ ਇਕੱਲੇ ਨੂੰ ਇੱਥੇ ਵੱਢ ਦਿੱਤਾ ਜਾਏਗਾ। ਅਸੀਂ ਕੀ ਕਰੀਏ, ਕਿੱਥੇ ਗੁਹਾਰ ਲਾਈਏ? ਤੁਸੀਂ ਸਾਡੀ ਬੇਨਤੀ।
ਕੌਣ ਲੋਕ ਨੇ ਉਹ ਜਿਹੜੇ ਕਬਜ਼ਾ ਕਰਕੇ ਬੈਠੇ ਨੇ?
ਦਵਿੰਦਰਪੁਰੀ ਹੈ ਜੀ,
ਡੀਲਰ ਹੈ ਜੀ ਦਵਿੰਦਰਪੁਰੀ ਜੀ,
ਤੇ ਇੱਕ ਆਪਣਾ ਹਰਜੋਤ ਸਿੰਘ ਜੀ, ਤੇ
ਹਰਜੋਤ ਸਿੰਘ ਜੀ।
ਕੌਣ, ਦਵਿੰਦਰਪੁਰੀ?
ਹਾਂ, ਦਵਿੰਦਰਪੁਰੀ ਦੇ ਪਹਿਲਾਂ ਪਰਚਾ ਹੋਇਆ ਸਰ।
ਪਰਚੇ ਹੋਏ ਹੋਏ ਉਹਨੇ 420 ਦੇ ਪਰਚੇ ਹੋਏ ਹੋਏ ਜੀ, ਝੂਠੀ ਉਹਨਾਂ ਨੇ।
FIR ਮੇਰੀ 4 ਨੰਬਰ ਜੀ, 1 ਜਨਵਰੀ 15 ਤਰੀਕ ਨੂੰ FIR ਸੀ ਜੀ ਉਹਦੇ ਤੇ।
1 ਜਨਵਰੀ?
1 ਜਨਵਰੀ 15 ਤਰੀਕ ਨੂੰ ਹੋਈ ਸੀ ਜੀ, 1
1 ਜਨਵਰੀ 2015?
ਹਾਂ, 2025 ਚ।
2025।
15 ਜਨਵਰੀ।
2025 ਆ ਪਈ ਜੀ ਮੇਰੇ ਕੋਲ।
15 ਜਨਵਰੀ।
ਆ ਪਈ ਜੀ 25।
FIR ਹੋਈ ਹੈ ਸਾਡੇ ਕੋਲ।
15 ਜਨਵਰੀ।
ਉਹਨਾਂ ਦੇ ਪਰਚੇ ਕੱਟੇ ਹੋਏ ਨੇ ਜੀ, ਉਹ ਜ਼ਮਾਨਤਾਂ ਤੇ ਬਾਹਰ ਆਏ ਹੋਏ ਨੇ ਜੀ ਸਾਡੇ।
ਉਹ ਬੰਦੇ ਦੇ ਨਾਂ ਕੀ ਕੀ ਹੈ?
ਹੈ ਜੀ?
ਉਹਨਾਂ ਦੇ ਨਾਮ ਕੀ ਕੀ ਹੈ ਜਿਨ੍ਹਾਂ ਨੇ?
ਉਹਨਾਂ ਦਵਿੰਦਰਪੁਰੀ ਹੈ ਜੀ, ਹਰਜੋਤ ਸਿੰਘ ਸਿੱਧੂ ਹੈ, ਹਰਜੋਤ ਹੈ ਜੀ।
ਹਰਜੋਤ।
ਹਰਜੋਤ ਸਿੰਘ ਸਿੱਧੂ।
ਮੈਂ ਹਰਜੋਤ ਹੈ ਜੀ, ਹਰਜੋਤ।
ਹਰਜੋਤ ਹੈ ਜੀ।
ਹਰਜੋਤ ਹੈ ਜੀ, ਹੋਰ ਕਈ ਬੰਦੇ ਨਾਲ ਹੈ ਜੀ।
ਕਈ ਬੰਦੇ ਆ ਜੀ, ਗੁੰਡੇ ਆ ਜੀ, ਬਦਮਾਸ਼ ਹੈ ਜੀ, ਜਿਨ੍ਹਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ ਜੀ।
ਜਿਹੜੇ ਦੋ ਤਿੰਨ ਮੇਨ ਆ ਜੀ, ਉਹਨਾਂ ਦੇ ਹੀ ਸਾਨੂੰ ਕੰਮ ਗੁੰਡਾਗਰਦੀ ਉਹ
ਉਹ ਬੰਦੇ ਕੀ ਕੰਮ ਕਰਦੇ ਵੈਸੇ?
ਗੁੰਡਾਗਰਦੀ ਕਰਦੇ ਨੇ, ਨਜਾਇਜ਼।
ਕਿਸੇ ਪਾਰਟੀ ਨਾਲ ਵੀ ਸੰਬੰਧ ਆ ਉਹਨਾਂ ਦਾ?
ਉਹ ਸਾਨੂੰ ਨਹੀਂ ਪਤਾ।
ਉਹ ਸਾਨੂੰ ਨਹੀਂ ਪਤਾ ਜਨਾਬ ਜੀ।
ਤੇ ਪੁਲਿਸ ਕੀ ਕਹਿੰਦੀ ਹੈ? ਤੁਸੀਂ ਪਰਚਾ ਕਰਾਇਆ ਪੁਲਿਸ
ਪੁਲਿਸ ਦੇ ਵਿੱਚ ਮੇਰੇ ਚਾਚਾ ਜੀ ਰਿਪੋਰਟ ਕਰਾਉਣਗੇ।
ਮੈਂ ਪਰਚਾ ਕਰਾਉਣ ਗਿਆ ਜੀ, ਮੈਨੂੰ ਵੀ ਅੰਦਰ ਬਿਠਾ ਲਿਆ।
ਜਸਵਿੰਦਰ ਪਾਲ ਨੇ।
ਇਹ ਬੈਠੀ ਆ ਮੇਰੇ ਕੋਲ, ਮੈਂ ਕਿਹਾ ਮੇਰੇ ਬੱਚੇ ਮਾਰ ਦੇਣਗੇ। ਥਾਣੇਦਾਰ ਨੇ ਮੈਨੂੰ ਗਾਲਾਂ ਕੱਢੀਆਂ, ਬਹੁਤ ਬਰਖਲਾਫ ਬੋਲੇ ਮੈਨੂੰ।
ਇਹ ਕਿਹੜੇ ਥਾਣੇ ਦੀ ਘਟਨਾ ਹੈ?
ਇਹ ਬਨੂੜ ਥਾਣੇ ਦੀ ਘਟਨਾ ਜੀ।
ਬਨੂੜ ਥਾਣੇ ਦੀ ਘਟਨਾ ਹੈ ਜੀ।
ਬਰੋਟ ਵਾਲੇ ਦੀ।
ਤੁਹਾਡਾ ਨਾਂ ਕੀ ਆ?
ਜਸਮੀਤ ਸਿੰਘ ਜੀ।
ਮੇਰਾ ਨਾਮ ਜਸਮੀਤ ਸਿੰਘ ਹੈ ਜੀ। FIR ਕੱਟੀ ਹੋਈ ਹੈ ਜੀ, ਮੇਰੇ ਕੋਲ ਫੋਟੋ ਕਾਪੀ ਉਹਦੀ ਪਈ ਹੈ ਮੋਬਾਈਲ ਦੇ ਵਿੱਚ। ਮੇਰੀ ਕੋਈ ਸੁਣਵਾਈ ਨਹੀਂ ਕਰੀ ਜੀ ਕਿਸੇ ਨੇ।
ਤੁਸੀਂ SSP ਸਾਹਿਬ ਪਟਿਆਲਾ ਨੂੰ ਮਿਲੇ ਸੀ ਇਸ ਸੰਬੰਧ?
ਹਾਂ ਜੀ, ਗਏ ਤੇ ਉੱਥੇ ਵੀ ਸਾਡੀ ਕੋਈ ਸੁਣੀ, ਮੈਂ ਦਰਖਾਸਤਾਂ ਵੀ ਪਾਈ ਜੀ, ਕੋਈ ਨਹੀਂ ਸੁਣੀ ਸਾਡੀ ਇੱਥੇ।
ਗਏ ਤੇ ਜੀ, ਉੱਥੇ ਵੀ ਗਏ ਸੀ, ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ।
100 ਨੰਬਰ ਤੇ ਅਸੀਂ ਜੀ ਫੋਨ ਮਾਰਦੇ ਹਾਂ ਜੀ, ਕੋਈ ਸੁਣਾਈ ਨਹੀਂ ਹੋਈ।
112 ਤੇ ਵੀ ਕਾਲ ਕਰੀ ਹੈ ਜੀ ਮੈਂ, ਕੋਈ 112 ਵਾਲਾ ਕੋਈ ਨਹੀਂ ਆਇਆ ਜੀ।
ਜਦੋਂ ਅਸੀਂ ਰੋਲਣ ਲੱਗੇ, ਘਰ 'ਚ ਕੋਈ ਜੀ ਨਹੀਂ ਸੀਗੇ, ਮੈਂ ਇਕੱਲੀ ਸੀ, ਮੇਰੀ ਦਰਾਣੀ ਸੀਗੀ।
ਇੱਕ ਇੱਕ ਹੀ
ਮੈਂ ਜਦੋਂ ਕਿਹਾ ਵੀ ਸਾਡੀ ਇਹ ਕੰਧਾਂ ਕਿਉਂ ਢਾਹ ਰਹੇ ਨੇ, ਉਹ ਮੈਨੂੰ ਇੱਕ ਬੰਦਾ ਜੀ ਫੋਟੋ ਆਈ ਕੈਮਰੇ ਦੇ ਵਿੱਚ, ਉਹ ਭੱਜ ਕੇ ਮੈਨੂੰ ਮਾਰਨ ਲੱਗਾ। ਦੋ ਬੰਦਿਆਂ ਨੇ ਉਹਨਾਂ ਨੂੰ ਪਕੜ ਲਿਆ, ਉਹਨੂੰ ਲੈ ਕੇ ਗਏ ਅਸਲਾ।
ਅਸਲਾ ਲੱਗਿਆ ਜੀ।
ਕਹਿੰਦਾ ਤੁਸੀਂ ਆਪਣੇ ਬੰਦੇ ਲਿਆਓ, ਕਹਿੰਦਾ ਅਸੀਂ ਖੂਨ ਦੀਆਂ ਨਦੀਆਂ ਚਲਾ ਦਾਂਗੇ, ਤੁਸੀਂ ਆਪਣੇ ਬੰਦੇ ਲਿਆਓ, ਅਸੀਂ ਖੂਨ ਦੀਆਂ ਨਦੀਆਂ ਚਲਾ ਦਾਂਗੇ।
ਤੁਹਾਡੀ ਕਿੰਨੀ ਜ਼ਮੀਨ ਹੈ ਉੱਥੇ?
ਤੁਸੀਂ ਕਿੰਨੇ
ਜ਼ਮੀਨ ਸਾਡੀ
ਹਾਂਜੀ, ਘਰ ਸੀ
ਇਹ ਕਿੰਨਾ ਉਹ ਤੁਹਾਡਾ ਥਾਂ ਕਿੰਨਾ ਹੈ ਜੀ?
1.75 ਵਿੱਘੇ ਹੈ ਜੀ, 1.75 ਵਿੱਘੇ ਹੈ ਜੀ।
ਪੌਣੇ
1.75 ਵੀ ਮਤਲਬ ਤੁਹਾਡੀ ਉੱਤੇ ਉਹ ਚਾਰ
ਹਾਂਜੀ।
ਕੋਈ ਲਾ ਜੀ।
ਦੀਵਾਰੀ ਕਰੀ ਹੋਈ ਆ।
ਹਾਂਜੀ ਹਾਂਜੀ,
ਹਾਂ, ਸਾਡੀ ਗੇਟ ਲੱਗਿਆ ਹੋਇਆ ਜੀ, ਲਾਲ ਲਕੀਰ ਦੀ ਜਗ੍ਹਾ ਜੀ, ਉੱਥੇ ਅੰਦਰ ਰਹਿੰਦਾ ਜੀ ਸਾਡਾ ਜੀ।
ਬਾਉਂਡਰੀ
ਲਾਲ ਕਿਲੇ ਦੇ ਸਾਰੇ ਸਾਡੇ 50 ਸਾਲ ਦੇ ਮੀਟਰ ਲੱਗਿਆ ਵਾ ਜੀ।
ਕਮੇਟੀ ਦੇ ਅੰਦਰ ਪਿੰਡ
ਕਿੰਨੇ ਸਮੇਂ ਤੋਂ ਰਹਿ ਰਹੇ ਉੱਥੇ ਤੁਸੀਂ?
50 ਸਾਲ, 50
50 ਸਾਲ ਤੋਂ ਉੱਤੇ ਹੋ
50 54 ਸਾਲ ਤੋਂ ਜੀ।
70 ਸਾਲ ਤੋਂ ਰਹਿ ਰਹੇ ਜੀ।
ਗਏ ਜੀ।
ਹਾਂ, ਪਹਿਲਾਂ ਫਸਟ ਵਾਰੀ ਸਭ ਤੋਂ ਪਹਿਲਾਂ ਪਿੰਡ ਦੇ ਵਿੱਚ ਮੇਰੇ ਦਾਦਾ ਜੀ ਰਹਿੰਦੇ ਸੀਗੇ ਜੀ। ਉਹ ਪਿੰਡ ਦੇ ਵਿੱਚ ਪੂਰਾ ਪਿੰਡ ਮੇਰੇ ਦਾਦਾ ਜੀ ਨੇ ਵਸਨੀਕ
ਸਾਡੇ ਜਨਮ ਉੱਥੇ ਦਾ ਹੀ ਹੈ ਜੀ ਸਾਰਿਆਂ ਦਾ।
ਤੇ ਕਿੰਨੇ ਪਰਿਵਾਰ ਇਸ ਵੇਲੇ ਪ੍ਰਭਾਵਿਤ ਨੇ ਉਸ ਜ਼ਮੀਨ 'ਚ? ਕਿੰਨੇ ਪਰਿਵਾਰ ਰਹਿ ਰਹੇ ਨੇ?
ਅਸਲ ਦੋ ਪਰਿਵਾਰ ਰਹਿ ਰਹੇ ਜੀ।
ਕਿੰਨੇ ਜੀ ਨੇ ਤੁਸੀਂ?
ਦੋ ਜੀ, ਚਾਰ ਮੇਰੇ ਬੇਟੇ, ਛੇ ਭਰਾ ਲੜਕੀਆਂ ਜੀ। ਮੇਰੇ ਛੋਟੇ ਭਰਾ ਦੀ ਸੀ ਭਾਈ।
ਤੁਸੀਂ ਕੋਈ ਚਿੱਠੀਆਂ ਵੀ ਕੱਢੀਆਂ ਉੱਪਰ ਅਫਸਰਾਂ ਨੂੰ?
ਹਾਂ, ਸਾਰੀ ਚਿੱਠੀਆਂ ਕੱਢੀਆਂ ਮੈਂ ਜੀ।
ਕਿਹੜੇ ਕਿਹੜੇ ਅਫਸਰ ਨੂੰ ਕੱਢੀ ਹੈ?
ਮੈਂ DGP ਨੂੰ ਵੀ ਕੱਢੀ ਹੈ ਜੀ, SSP ਨੂੰ ਵੀ ਕੱਢੀ ਹੈ ਤੇ ਆਪਣਾ DSP ਨੂੰ ਵੀ ਕੱਢੀ ਹੈ ਜੀ। ਸਾਰਿਆਂ ਨੂੰ ਮੈਂ ਭੇਜਿਆ ਜੀ। ਮੈਂ ਮੇਲ ਵੀ ਪਾਈ ਹੈ ਜੀ। ਇੱਕ ਦਿਨ ਜਦ 16 ਤਰੀਕ ਨੂੰ ਇਹ ਇੱਟਾਂ ਗੇਰਨ ਆਏ ਜੀ, ਮੈਂ ਸਾਰਿਆਂ ਨੂੰ ਬੇਲ ਪਵਾਈ ਜੀ, ਉੱਪਰੋਂ ਵੀ ਬੇਲ ਪਾਈ ਹੈ, ਪਰ ਮੇਰੀ ਕੋਈ ਸੁਣੀ ਨਹੀਂ ਗਈ ਹੈ। ਥਾਣੇ 'ਚ ਕੋਈ ਵੀ ਮੇਰੀ ਸੁਣੀ ਨਹੀਂ ਗਈ।
ਉਹਨਾਂ ਨੇ ਜਿਹੜਾ ਕਬਜ਼ਾ ਕੀਤਾ, ਕੋਈ ਤੁਹਾਨੂੰ ਕਾਗਜ਼ ਦਿਖਾਏ ਕਿ ਸਾਡੇ ਕੋਲ ਕੁਝ ਕਾਗਜ਼ ਉਹਨਾਂ ਕੋਲ ਹੈਗੇ ਆ ਤੁਹਾਡੇ?
ਨਹੀਂ
ਅਸਲਾ ਲੈ ਗਏ ਜੀ।
ਉਹਨਾਂ ਕੋਲ ਕੁਛ ਅਸਲਾ ਲੈ ਕੇ ਉਹਨਾਂ ਕੋਲ ਕੁਛ ਨਹੀਂ ਆਇਆ, ਗੁੰਡਾਗਰਦੀ ਕਰ ਲਈ।
ਅਸਲਾ ਲੈ ਕੇ ਆਏ ਸੀ ਗੱਲ
ਜਾਲੀ ਕਾਗਜ਼ ਪਹਿਲਾਂ ਉਹਨਾਂ ਨੇ ਬਣਾਏ ਤੇ ਜੀ ਜਿਹੜੇ ਉਹ ਕੇਸ ਅਸੀਂ ਜਿੱਤੇ ਹੋਏ ਆ ਜੀ। ਉਹਨਾਂ ਨੇ ਜਿਹੜੇ ਜਾਲੀ ਕਾਗਜ਼ ਪਹਿਲਾਂ ਬਣਾਏ ਹੋਏ ਸੀ ਨਾ ਜੀ, ਉਹਨਾਂ ਤੇ ਹੀ ਪਰਚਾ ਇਸੀ ਕਰਕੇ ਹੋਇਆ ਸੀ ਵੀ ਹਾਂ ਇਹ ਜਾਲੀ ਹੈ ਜੀ। ਕੋਰਟ ਨੇ ਉਹ ਕੀਤਾ ਵੀ ਇਹ ਕਾਗਜ਼ ਜਾਲੀ ਹੈ।
ਤੁਹਾਡੇ ਕੇਸ ਕਿਹੜੀ ਕੋਰਟ ਤੋਂ ਜਿੱਤੇ ਤੁਸੀਂ?
ਮੋਹਾਲੀ ਤੋਂ ਜੀ।
ਹਾਂ ਜੀ, ਮੋਹਾਲੀ ਤੋਂ ਜਿੱਤੇ ਹੋਏ।
ਹੁਣ ਕੀ ਚਾਹੁੰਦੇ ਤੁਸੀਂ? ਕੀ ਚਾਹੁੰਦੇ ਹੈਗੇ?
ਔਰ ਸਾਡਾ ਹੱਕ ਮਿਲਣਾ ਚਾਹੀਦਾ ਜੀ।
ਸਾਡਾ ਹੱਕ ਮਿਲਣਾ ਚਾਹੀਦਾ ਹੈ, ਸਾਡਾ ਕਬਜ਼ਾ ਛੁਡਾ ਕੇ ਦਿੱਤਾ ਜਾਏ, ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਹੈ ਜੀ। ਗਰੀਬਾਂ ਨਾਲ ਗਰੀਬ ਮਾਰ ਹੋ ਰਹੀ ਹੈ ਜੀ, ਤੁਸੀਂ ਆਪ ਸਾਰੇ ਦੇਖਦੇ ਹੋ।
ਛੋਟੇ ਛੋਟੇ ਬੱਚੇ ਜੀ।
ਤੇ ਇਸ ਵੇਲੇ ਪਰਿਵਾਰ ਤੁਹਾਡਾ ਕਿੱਥੇ ਰਹਿ ਰਹੇ ਤੁਸੀਂ ਹੁਣ?
ਅੱਜ
ਅਸੀਂ ਤਾਂ ਘਰ,
ਹੱਟ ਚੱਕ ਦਿੱਤੇ ਉਸ
ਤੱਕ ਅਸੀਂ ਕੋਈ ਰਹਿਮ ਵਾਸਤੇ ਗੁਨਾਹ ਉਹ ਕਰਦੇ ਪਏ ਆ ਜੀ,
ਅਸੀਂ ਜਿੱਥੇ
ਇਹਨਾਂ ਨੇ ਜੰਦਾ
ਸਾਨੂੰ ਬਚਾਇਆ
ਰਹੋ।
ਲਗਾਇਆ, ਬੱਚੇ ਦੌੜ ਕੇ ਲੈ ਕੇ ਮੋਟਰਸਾਈਕਲ ਤੇ ਦੌੜ ਗਿਆ ਹੈ ਕਿ ਆਪਣਾ ਡੈਡੀ ਨਹੀਂ ਹੈਗਾ।
ਜਾਏ ਜੀ, ਗੁਹਾਰ ਲਾਉਂਦੇ ਪਏ ਆ ਜੀ।
ਉਹ ਬੱਚੇ ਦੌੜ ਕੇ ਜੰਦਾ ਲਗਾ ਕੇ ਉਹਨਾਂ ਨੇ ਜਦੋਂ ਮਸ਼ੀਨਾਂ ਸਾਰੇ ਮੇਨ ਰੋਡ ਦੀਆਂ ਗੇਟ ਪੱਟੇ, ਅੰਦਰ ਪੱਟੇ, ਕੈਮਰੇ ਤੋੜ
ਕੈਮਰੇ ਤੋੜਦੇ ਜੀ,
ਸਾਰਾ ਕੁਝ ਤੋੜਤਾ ਜੀ।
ਕੇ ਆਗੇ 20-25 ਬੰਦੇ ਸੀਗੇ। ਉਸ ਪਾਸੇ ਰਸੋਈ ਸੀਗੀ, ਰੋਟੀ ਬਣਾਉਂਦਾ ਸੀ, ਉਸ ਪਾਸੇ ਜੰਦਾ ਲੱਗਾ ਸੀ। ਉਹਨਾਂ ਨੇ ਪਿੱਲਰ ਖੜੇ ਕਰਕੇ ਸੀਮਿੰਟ ਦੇ ਉੱਤੇ ਚਾਦਰਾਂ ਪਾ ਲਈਆਂ।
ਤੁਸੀਂ ਚਾਹੋ ਤਾਂ ਸਾਡੇ ਘਰ ਜਾ ਕੇ ਲਾਈਵ ਵੀ ਦੇਖ ਸਕਦੇ ਹੋ। ਬੇਨਤੀ ਹੈ ਜੀ।
ਤੇ ਤੁਸੀਂ ਕੋਈ ਕੋਰਟ 'ਚ ਵੀ ਕੇਸ ਪਾਇਆ ਹੈਗਾ ਇਸ ਸੰਬੰਧ ਵਿੱਚ?
ਹੁਣ
112 ਨੰਬਰ ਤੇ ਪਾਇਆ ਜੀ ਮੈਂ, 112 ਨੰਬਰ ਤੇ ਮੇਲ ਵੀ ਪਾਈ, ਸਾਰਾ ਪਾਇਆ, ਪਰ ਮੇਰੀ ਕੋਈ ਸੁਣਵਾਈ ਨਹੀਂ ਹੈਗੀ। ਘਰ ਜਾ ਕੇ ਦੋ ਤਿੰਨ ਵਾਰ 100 ਨੰਬਰ ਤੇ ਵੀ ਕਰਿਆ ਵੀ ਮੇਰੇ ਘਰ ਦੇ ਬਾਹਰ ਆ, ਇਹਨਾਂ ਨੂੰ ਚੱਕ ਕਰ ਧੱਕਾ ਮਾਰ ਕੇ।
ਜਿਹੜਾ ਕਬਜ਼ਾ ਕਰਨ ਆਏ ਸੀ, ਉਹ ਕਦੋਂ ਦੀ ਗੱਲ ਹੈ ਇਹ?
16 ਤਰੀਕ ਦੀ
16 ਤਰੀਕ ਦੀ ਹੈ ਜੀ।
16 ਤਰੀਕ ਦੀ।
ਇਹ ਆ ਜੂਨ, 16 ਜੂਨ ਨੂੰ।
ਗੱਲ ਹੈ ਸਰ ਜੀ।
ਹਾਂਜੀ, ਇਹ 16 ਦੀ ਹੈ ਜੀ,
ਹਾਂਜੀ ਹਾਂਜੀ, ਹਾਂ, 3-4 ਦਿਨ ਹੋਏ ਜੀ।
16 ਦੀ ਹੈ।
ਇਹ ਬਨੂੜ ਥਾਣੇ ਵਾਲਿਆਂ ਨੇ ਤੁਹਾਡੀ ਮਦਦ ਕੀਤੀ ਹੈ?
ਕਿੰਨੇ ਕਿੰਨੇ ਬੰਦੇ ਸੀ ਉਹ?
ਨਹੀਂ
ਕਿੰਨੇ ਬੰਦੇ
ਹਾਂਜੀ, ਨਹੀਂ,
ਜੀ, ਜਿਹੜੇ ਨਹੀਂ ਜੀ
ਆਏ ਸੀ ਉਹ?
ਹਾਂਜੀ,
ਕੀਤੀ, ਆ ਕੇ ਬੋਲਦੇ ਨੇ
ਕਿੰਨੇ ਬੰਦੇ?
ਬੰਦੇ
ਗਾਲਾਂ, ਆ ਕੇ ਬੋਲਦੇ ਨੇ, ਗਾਲਾਂ ਕੱਢਦੇ ਨੇ, ਬੀਬੀ ਤੂੰ ਆਪਣੇ ਬੰਦੇ ਸਾਈਡ ਤੇ ਕਰ।
ਬੰਦੇ 20-25 ਬੰਦੇ ਸੀ ਸਰ।
ਉਹਨਾਂ ਕੋਲ ਰਫਲਾਂ ਨੇ, ਕਿਰਪਾਨਾਂ ਨੇ, ਗੰਡਾਸੀਆਂ ਨੇ, ਅਸੀਂ ਆਪਣੇ ਬੰਦੇ ਵਢਵਾਣੇ ਨੇ ਜੀ। ਨੂੰਹ ਮੇਰੀ ਡਰ ਕੇ ਨੂੰਹ ਨੂੰ ਵੀ ਬੋਲਣ ਲੱਗ ਗਈ। ਨੂੰਹ ਮੇਰੀ ਖਾਣਾ ਬਣਾ ਰਹੀ ਸੀ ਬੱਚਿਆਂ ਵਾਸਤੇ, ਬੱਚਾ ਕੰਮ ਤੇ ਗਿਆ ਸੀਗਾ, ਉਹ ਉਹਨਾਂ ਨੇ ਹਾਲ ਦਵਾਈ ਚੱਕ ਦਿੱਤੀ। ਅਸੀਂ ਨਹੀਂ ਰਹਿਣਾ, ਅਸੀਂ ਨਹੀਂ ਰਹਿਣਾ। ਉਹਨਾਂ ਦੇ ਘਰ ਜੰਦਰਾ ਮਾਰ ਕੇ ਦੌੜ ਗਏ ਜੀ ਉਹ ਉੱਥੇ ਨਾਲ।
ਪੀਟਰ ਲਗਾ ਕੇ ਜੀ ਉਹ ਹਰਜੋਤ ਸਿੰਘ ਸਿੱਧੂ।
ਤੁਹਾਡੇ ਘਰ 'ਚ ਬੱਚੇ ਹੈਗੇ ਆ, ਕੁੜੀਆਂ ਵੀ ਨੇ, ਕਿਸੇ ਨਾਲ ਕੋਈ ਬਦਤਮੀਜ਼ੀ ਤਾਂ ਨਹੀਂ ਕੀਤੀ ਉਹਨਾਂ ਨੇ?
ਮੈਂ ਇੱਧਰ ਬੇਟੀ ਨੇ
ਸਰ
ਮੇਰਾ ਛੋਟਾ ਜਿਹਾ ਬੇਟਾ ਹੈ ਜੀ,
ਬੇਟੀ
ਗਾਲੀ ਗਲੋਚ ਸਰ ਮੇਰੇ ਬੱਚਿਆਂ ਨੂੰ।
ਉਹ ਕਈ ਵਾਰੀ ਆਏ ਨੇ, ਉਹਨਾਂ ਨੂੰ ਧਮਕੀਆਂ ਦਿੰਦੇ।
ਬੱਚਿਆਂ ਨੂੰ
ਅਸੀਂ ਅੰਦਰ ਜਿੰਦਾ ਲਾ ਕੇ ਬੈਠੇ ਸੀਗੇ ਜੀ। ਉਹਨਾਂ ਨੇ ਨਜਾਇਜ਼ ਸਾਡੇ ਤੋਂ ਜਿੰਦਾ ਖੁਲਵਾਇਆ। ਮੇਰੇ ਛੋਟੇ ਜਿਹੇ ਬੱਚੇ ਨੂੰ ਧਮਕੀ ਮਾਰੀ, ਕਹਿੰਦੇ ਓਏ ਕੁੰਡਾ ਖੋਲ। ਛੋਟਾ ਜਿਹਾ ਬੱਚਾ ਜੀ ਮੇਰਾ, 10-11 ਸਾਲ ਦਾ ਬੱਚਾ ਜੀ। ਉਹਨਾਂ ਪੁਲਿਸ ਵਾਲੇ ਆਏ ਸੀਗੇ ਸਾਡੇ
ਕਿਹਨਾਂ ਨੇ ਕਿਹਾ, ਕਿਹਨਾਂ ਨੇ ਆਪ?
ਪੁਲਿਸ ਵਾਲਿਆਂ
ਘਰ ਜੀ। ਮੌਕੇ ਦੀ ਆਪਣੇ ਕੋਲ ਵੀਡੀਓ ਵੀ ਹੈਗੀਆਂ ਜੀ।
ਪੁਲਿਸ ਵਾਲਿਆਂ ਨੇ ਤਾਲਾ ਖੁਲਵਾਇਆ ਤੁਹਾਡੇ ਕੋਲ?
ਹਾਂਜੀ
ਹਾਂਜੀ, ਪੁਲਿਸ ਵਾਲਿਆਂ ਕੋਲ ਤਾਲਾ ਖੁਲਾ ਕੇ ਅੰਦਰ ਵੜ।
ਤੁਸੀਂ ਕਹਿੰਦੇ ਕਿ ਉਹਨਾਂ ਨਾਲ ਪੁਲਿਸ ਮਿਲੀ ਹੋਈ ਹੈ ਸਾਰੀ।
ਹਾਂਜੀ,
ਹਾਂ, ਪੁਲਿਸ ਸਾਰੀ
ਹਾਂਜੀ, ਪੁਲਿਸ ਮਿਲੀ ਹੋਈ
ਅਸੀਂ ਗੇਟ ਨੂੰ
ਮਿਲੀ ਹੋਈ ਹੈ।
ਜੀ।
ਤਾਲਾ ਲਗਾ ਕੇ ਬੈਠੇ ਸੀ, ਉਹਨਾਂ ਨੇ ਸਾਡਾ ਤਾਲਾ ਵੀ ਧੱਕੇ ਮਾਰੇ, ਤਾਲਾ ਖੁਲਾਇਆ ਜੀ ਮੇਨ ਰੋਡ ਦਾ।
ਸਾਡਾ ਗੇਟ ਲੱਗਾ ਜੀ, ਬਾਉਂਡਰੀ। ਉਹਨਾਂ ਨੇ ਬਾਅਦ ਚੋਂ ਸਾਨੂੰ ਬਾਹਰ ਕੱਢ ਕੇ ਜੇਸੀਬੀ ਚਲਾਤੀ, ਸਾਰਾ ਘਰ ਤਬਾਹ ਕਰਤਾ ਜੀ।
ਇਹ ਪੁਲਿਸ ਨਾਲ ਸੀਗੀ ਉਦੋਂ?
ਪੁਲਿਸ ਨਾਲ ਆ ਜੀ।
ਪੁਲਿਸ ਨਾਲ ਆਏ।
ਹਾਂਜੀ, ਜਿਹੜਾ ਰਿਪੋਰਟ ਲਿਖਾਉਣ ਜਾਂਦਾ ਉਹਨਾਂ ਨੂੰ ਥਾਣੇ 'ਚ ਬਿਠਾ ਲੈਂਦੇ ਨੇ ਜੀ।
ਕੌਣ ਤੁਹਾਡੇ ਐਸਐਚਓ ਕੌਣ ਨੇ ਉੱਥੇ, ਕਿਹਨਾਂ ਕੋਲ ਜਾਂਦੇ ਤੁਸੀਂ?
ਗੁਰਸੇਵਕ ਸਿੰਘ ਹੈ ਜੀ, ਗੁਰਸੇਵਕ ਸਿੰਘ ਮੁੱਖ ਥਾਣਾ ਅਫਸਰ।
ਅਸੀਂ ਖਾਣ ਤੋਂ ਪੀਣ ਤੋਂ ਭੁੱਖੇ ਜੀ, ਬਾਹਰ ਰੋਡਾਂ ਤੇ ਫਿਰਦੇ ਆ ਇਸ ਟਾਈਮ।
ਤੇ ਐਸਐਸਪੀ ਸਾਹਿਬ ਕੀ ਕਹਿੰਦੇ ਇਸ ਸੰਬੰਧੀ ਜੋ ਤੁਸੀਂ ਕੰਪਲੇਂਟ ਕੀਤੀ, ਉਹਨਾਂ ਵੱਲੋਂ ਕੋਈ ਜਵਾਬ ਆਇਆ?
ਕੋਈ ਨਹੀਂ ਸਾਡੀ ਸੁਣਾਈ ਕਰਦਾ ਜੀ।
ਅਸੀਂ ਗਏ ਜੀ, ਸਾਰਾ ਦਿਨ ਬੈਠ ਬੈਠ ਕੇ ਆ ਕੇ ਸਾਡੀ ਤਾਂ ਕੋਈ ਸੁਣਾਈ ਹੋਈ, ਕੋਈ ਨਹੀਂ ਸਾਨੂੰ ਮਿਲਿਆ ਕਿਸੇ ਨੇ।
ਨਹੀਂ, ਐਸਐਸਪੀ ਸਾਹਿਬ ਕੀ ਕਹਿੰਦੇ ਇਸ ਸੰਬੰਧੀ ਕੋਈ ਜਿਹੜੀ ਕੰਪਲੇਂਟ ਕੀਤੀ?
ਜਦੋਂ ਉੱਥੇ ਗਏ
ਸਾਡੀ ਸੁਣਾਈ ਨਹੀਂ ਕਰੀ ਜੀ। ਉੱਥੇ ਅਸੀਂ ਗਏ, ਸਾਰੀ ਦਿਹਾੜੀ ਬੈਠੇ ਰਹੇ ਜੀ, ਕਿਸੇ ਨੇ ਕੋਈ ਸੁਣਾਈ ਨਹੀਂ ਕੀਤੀ।
ਇਹਨਾਂ ਕੋਲ ਸਾਰੀ ਕੰਪਲੀਟ ਆਈ ਵੀ ਜੀ।
ਜਿਹੜੇ ਬੰਦੇ ਨੇ ਜਿਹੜੇ ਕਬਜ਼ਾ ਕਰਦੇ, ਇਹ ਲੋਕਲ ਨੇ ਉੱਥੇ ਦੇ, ਕਿਤੇ ਬਾਹਰ ਬਾਹਰ?
ਲੋਕ ਕੋਈ ਬਾਹਰ ਦੇ ਹੈ ਜੀ, ਕੋਈ ਲੋਕਲ ਹੈ ਜੀ।
ਲੋਕਲ ਨੇ ਜੀ, ਬਨੂੜ
ਦੋ
ਨਹੀਂ, ਤੁਸੀਂ ਐਸਐਸਪੀ ਨੂੰ ਮਿਲਣ ਆਏ ਸੀ?
ਹਾਂਜੀ ਸਰ, ਲਾਈ
ਅਸੀਂ ਆਏ ਸੀ ਸਰ।
ਮਿਲੇ ਹੋ?
ਮੇਲ ਪਾਈ ਵੀ ਹੈ ਜੀ। ਹਾਂਜੀ,
ਹਾਂ, ਮਿਲ ਨਹੀਂ ਦਿਆ ਜੀ ਉਹਨੂੰ।
ਮਿਲੇ।
ਮਿਲੇ ਹੀ ਨਹੀਂ।
ਨਹੀਂ।
ਮਿਲਨੇ ਨਹੀਂ ਦੇ ਸਾਨੂੰ ਤਾਂ।
ਗਰੀਬ ਮਾਰ ਬਹੁਤ ਜ਼ਿਆਦਾ ਹੋ ਰਹੀ, ਸਾਡੇ ਨਾਲ ਇਨਸਾਫ ਮਿਲਣਾ ਚਾਹੀਦਾ ਜੀ, ਹੱਥ ਜੋੜ ਕੇ ਬੇਨਤੀ ਹੈ।
ਤਾਂ ਬਾਹਰ ਧੱਕੇ ਖਾਂਦੇ ਫਿਰ ਰਹੇ ਗਰੀਬ।
100 ਨੰਬਰ ਤੇ ਜੀ ਮੈਂ ਘਰ ਫੋਨ ਕਰਦੀ ਆ ਵੀ ਸਾਡੀ ਮਦਦ ਕਰੋ ਜੀ, ਮਦਦ ਕਰੋ ਜੀ। ਉਹਨਾਂ ਨੂੰ ਵੀ ਆਉਣ ਨਹੀਂ ਦਿੰਦੇ, ਕਹਿੰਦੇ ਜਾਓ ਤੁਸੀਂ।
ਨਹੀਂ, ਹੁਣ ਇਹ ਸਾਰੇ ਘਰ ਬਿਲਕੁਲ ਢਾਹ ਕੇ ਬਿਲਡਿੰਗ ਤੁਹਾਡੀ?
ਹਾਂ, ਢਾਤੇ ਸਰ, ਇੱਕ ਮਕਾਨ ਛੱਡਿਆ ਸਰ, ਬਾਕੀ ਸਾਰੇ ਢਾਤੇ ਵੇ ਆ ਜੀ।
ਇੱਕ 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 ਮਕਾਨ ਛੱਡਿਆ ਜੀ,
ਉਹਨਾਂ ਦੇ ਕੈਮਰੇ
ਉਹ ਵੀ ਤਾਲਾ ਲਾ ਕੇ ਮੁੰਡਾ ਭੱਜ।
ਕਿੰਨੇ ਕਿੰਨੇ ਮਕਾਨ ਸੀ?
ਤਿੰਨ ਮਕਾਨ ਤੇ ਜੀ, ਚਾਰ ਤੇ ਜੀ, ਇੱਕ ਬਚਿਆ ਹੋਇਆ, ਤਿੰਨ ਢਾਤੇ ਜੀ।
ਤੁਸੀਂ ਕੀ ਕੰਮ ਕਰਦੇ ਹੋ ਵੈਸੇ?
ਉਹ ਦਿਹਾੜੀ ਦਾ ਰਾਜ ਜੀ, ਦਿਹਾੜੀ ਦਾ
ਦਿਹਾੜੀ ਆਪਾਂ ਕਰਦੇ ਆ ਜੀ ਅਸੀਂ।
ਦਿਹਾੜੀਦਾਰ
ਪਕਾਉਂਦੇ ਜੀ।
ਕੋਈ ਨਸ਼ਾ ਤਾਂ ਨਹੀਂ ਵੇਚਦੇ ਤੁਸੀਂ?
ਮਜ਼ਦੂਰ ਬੰਦੇ ਜੀ।
ਨਹੀਂ
ਨਹੀਂ ਜੀ,
ਕਿਉਂਕਿ ਅੱਜ ਕੱਲ੍ਹ ਨਸ਼ੇ ਵਾਲਿਆਂ ਦੇ ਘਰ ਢਾਏ ਜਾ ਰਹੇ ਨੇ।
ਜਿੱਥੇ ਮਰਜ਼ੀ ਇਨਕੁਆਇਰ ਸਰ, ਜਿੱਥੇ ਮਰਜ਼ੀ
ਨਹੀਂ ਜੀ,
ਨਹੀਂ ਜੀ, ਨਹੀਂ
ਕਰ ਸਕਦੇ ਆ ਇਹ ਗੱਲ ਦੀ।
ਮੈਂ ਟੈਂਪੂ ਕਿਰਾਏ ਤੇ ਲੈ ਕੇ ਚਲਾਉਂਦਾ ਸੀ, 300 ਰੁਪਇਆ ਰੋਜ਼ ਦਾ ਕਿਰਾਇਆ ਦਿੰਦਾ ਟੈਂਪੂ ਦਾ। ਟੈਂਪੂ ਕਿਰਾਏ ਤੇ ਲਿਆ ਹੋਇਆ ਜੀ ਮੇਰਾ।
ਉਹਨਾਂ ਨੇ ਗੁੰਡਾਗਰਦੀ ਕੀਤੀ ਹੋਈ ਹੈ ਜੀ। ਕਹਿੰਦੇ ਜਿਹੜਾ ਆਏਗਾ ਉਹਨਾਂ ਨੂੰ ਵੜ ਦਿੱਤਾ ਜਾਏਗਾ ਜੀ। ਹੁਣ ਤੁਸੀਂ ਜਾ ਕੇ ਦੇਖਣਾ ਚਾਹੇ ਤਾਂ ਦੇਖ ਸਕਦੇ ਹੋ, ਮੌਕੇ 'ਤੇ ਬੈਠੇ ਨੇ। ਮੌਕੇ 'ਤੇ ਸਾਡੇ ਕੋਲ ਵੀਡੀਓ ਵੀ ਹੈਗੀ ਆ ਉਹਨਾਂ ਦੇ।
ਦਿਖਾਇਓ ਵੀਡੀਓ ਕਿਹੜੀ ਹੈ ਜੀ, ਦਿਖਾਇਓ।
ਯਾਰ ਦੇਖੋ, ਰੋਡ ਤੇ ਨਜਾਇਜ਼ ਕਬਜ਼ਾ ਹੋ ਰਿਹਾ ਜੀ। ਰੋਡ ਤੇ ਹੀ ਟਰਾਲੀ ਖੜੀ ਹੈ, ਰੇਤੇ ਵਾਲਾ ਖੜਿਆ ਜੀ, ਪਾਣੀ ਵਾਲਾ ਟੈਂਕਰ ਜੀ, ਨਜਾਇਜ਼ ਕਬਜ਼ਾ ਜੀ।
ਲੋਕਾਂ ਵਾਲੇ ਵੀ ਦਿਖਾ ਦਿੱਤੇ, ਜਿਹੜਾ ਅਸਲਾ ਲੈ ਕੇ ਫਿਰ ਰਿਹਾ ਉਹ ਵੀ ਦਿਖਾ ਦੇ। ਅਸਲਾ ਲੈ ਕੇ ਫਿਰ ਰਹੇ ਜੀ ਉੱਥੇ ਜਿਹੜੇ।
ਹੋਰ ਦਿਖਾਨਾ ਜੀ ਮੈਂ ਤੁਹਾਨੂੰ।
ਆ ਪਿਛਲੇ ਪਾਸੇ ਹੈ ਜ਼ਮੀਨ ਤੁਹਾਡੀ?
ਇਹ ਆਏਗੀ ਜੀ, ਇਹ ਗੱਡੀਆਂ ਗੱਡੀਆਂ ਖੜੀਆਂ ਨੇ ਉੱਥੇ ਹੀ ਬੰਦੇ।
ਹੁਣ ਗੇਟ ਤੇ ਅੱਗੇ ਗੱਡੀਆਂ ਲਾਉਣ ਤੋਂ ਸਾਨੂੰ ਅੰਦਰ ਵੜਨਾ ਬੰਦ ਹੋਇਆ ਅੱਜ 16 ਤਰੀਕ ਦੇ ਘਰ ਦੀ ਚੋਗਾ ਦੇਖਿਆ ਜੀ।
ਆਹ ਦੇਖੋ ਜੀ, ਜੀਸੀਬੀ ਮਾਰੀ ਹੋਈ, ਸਾਰਾ ਕਰੀ ਕਰਤਾ ਜੀ ਉਹਨਾਂ ਨੇ। ਆਹ ਦੇਖੋ, ਮਿਸਤਰੀ ਲੱਗੇ ਹੋਏ ਨੇ।
ਇੱਕ ਕਮਰਾ ਛੱਡਿਆ ਜੀ।
ਆ ਸਾਰੇ ਜੀ, ਆ ਸਾਰੇ ਘਰ ਸੀਗੇ ਸਾਡੇ ਇੱਥੇ, ਰੇਤਾ ਗਿਰਿਆ ਹੋਇਆ ਜੀ ਉਹਨਾਂ ਨੇ ਜੀ। ਆ ਨਜਾਇਜ਼ ਕਬਜ਼ਾ ਕਰਾ। ਦੇਖੋ, ਆ ਬੰਦੇ ਖੜੇ, ਦੇਖੋ ਜੀ ਕਿੰਨੇ ਬੰਦੇ ਖੜੇ ਨੇ ਜੀ ਰੋਡ ਤੇ। ਤੁਹਾਨੂੰ ਸਰ ਜਨਾਬ ਸਰੇਆਮ ਦਿਖਦੇ ਪਏ ਨੇ, ਧੱਕਾ ਹੋ ਰਿਹਾ ਜੀ।
ਸਾਡੇ ਅੰਦਰਲੇ
ਵੀਡੀਓ ਹੈ ਜਾਂ ਫੋਟੋ ਹੈ?
ਫੋਟੋ ਵੀ ਹੈ ਜੀ, ਵੀਡੀਓ ਵੀ ਹੈਗੀ ਜੀ। ਆਹ ਗੇੜਾ ਮਾਰਿਆ ਜੀ ਨਾਲ SHO ਸਾਹਿਬ ਆਪ ਆਨੇ।
ਆਪਣੇ ਘਰ ਸੇਫਟੀ ਵਾਸਤੇ ਜਿੰਦਾ ਲਾ ਕੇ ਬੈਠੇ ਹੋਏ ਸੀਗੇ।
ਮੈਂ ਇਹ ਕਮਰਾ ਛੱਡਿਆ ਜੀ ਕਿ।
ਆਹ ਦੇਖ ਲਓ ਜਨਾਬ, ਜਿੰਦਾ ਲੱਗੇ ਹੋਏ ਜੀ।